ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਜਿਹੜੀ ਆਪਣੀ ਇਹ ਵੀਡੀਓ ਆ ਕਿ ਜਿਸ ਗੰਦ ਨੂੰ ਬੜਾ ਉਭਾਰਿਆ ਜਾ ਰਿਹਾ, ਬੜਾ ਇੱਕ ਹੀਰੋ ਬਣਾ ਕੇ ਜਿਹੜਾ ਵਾ ਲੋਕਾਂ ਸਾਹਮਣੇ ਲਿਆਂਦਾ ਜਾ ਰਿਹਾ, ਜਿਸ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਆ, ਚਮਕੀਲਾ ਗੰਦ, ਤੇ ਉਸ ਨੂੰ ਲਿਆ ਕੌਣ ਰਹੇ ਆ? ਇਹ ਇੰਡੀਅਨ ਤੇ ਇਹ ਇੰਡੀਆ ਦੀਆਂ ਸਰਕਾਰਾਂ, ਕਿਉਂਕਿ ਇਹੋ ਜਿਹੇ ਬੰਦਿਆਂ ਨੂੰ ਇਹ ਪ੍ਰਮੋਟ ਕਰਦੇ ਆ ਜਿਨ੍ਹਾਂ ਨੇ ਗੰਦ ਬੋਲਣਾ ਹੁੰਦਾ, ਗੰਦ ਪਾਉਣਾ ਹੁੰਦਾ ਤੇ ਨਸਲ ਦੇ ਉੱਪਰ ਫਰਕ ਪਾਉਣਾ ਹੁੰਦਾ। ਤੇ ਜੋ ਚਮਕੀਲੇ ਨੇ ਗੰਦ ਗਾਇਆ ਸੀ ਤੇ ਉਸ ਦੇ ਉੱਪਰ ਜਿਹੜਾ ਵਾ ਉਹਨੂੰ ਸਾਹਮਣੇ ਲਿਆਉਣ ਦੇ ਲਈ ਅੱਜ ਫਿਰ ਉਸ ਗੰਦ ਨੂੰ ਇੱਕ ਹੀਰੋ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਠੀਕ ਹੈ, ਉਸ ਨਚਾਰ ਦੀ ਗੱਲ ਵੀ ਕਰਾਂਗੇ ਜਿਹਨੇ ਇਹ ਮੂਵੀ ਦੇ ਵਿੱਚ ਕੰਮ ਕੀਤਾ, ਇਹ ਬਣਾਈ ਜਿਹੜੀ ਮੂਵੀ। ਸਭ ਤੋਂ ਪਹਿਲੀ ਗੱਲ, ਜਿਹੜੇ ਇਹਦੇ ਸਪੋਰਟਰ ਬਣੇ ਫਿਰਦੇ ਆ, ਦਿਲ ਤੇ ਹੱਥ ਰੱਖ ਕੇ ਦੱਸਿਓ ਕਿ ਤੁਸੀਂ ਇਸ ਗੰਦ ਚਮਕੀਲੇ ਦੇ ਗਾਣੇ ਆਪਣੀ ਧੀ ਦੇ ਸਾਹਮਣੇ ਜਾਂ ਭੈਣ ਦੇ ਸਾਹਮਣੇ, ਮਾਂ ਦੇ ਸਾਹਮਣੇ ਬੈਠ ਕੇ ਸੁਣ ਸਕਦੇ ਹੋ? ਜੇ ਜ਼ਮੀਰਾਂ ਵਾਲੇ ਹੋ ਤੁਸੀਂ ਤਾਂ। ਜੇ ਸੁਣ ਸਕਦੇ ਹੋ ਤਾਂ ਜਿਹੜੇ ਉਹਦੇ ਗਾਣੇ ਸੀ, ਮੈਂ ਮਾਫੀ ਚਾਹੁੰਦਾ, ਇਹੋ ਜਿਹਾ ਮੈਂ ਬੋਲਣਾ ਨਹੀਂ ਚਾਹੁੰਦਾ ਹੁੰਦਾ, ਉਹਦੇ ਗਾਣੇ ਦੇ ਜੋ ਲਫ਼ਜ਼ ਸੀਗੇ ਉਹਦੇ ਵਿੱਚੋਂ ਭੈਣ ਸਾਲੀਏ ਤੇਰੀ ਇੱਕ ਗਾਣਾ, ਠੀਕ ਆ, ਸੁਣਾ ਲਓਗੇ ਤੁਸੀਂ ਆਪਣੀ ਧੀਆਂ ਭੈਣਾਂ ਨੂੰ, ਠੀਕ ਆ? ਤੇ ਜੇ ਤੁਹਾਡੀ ਧੀ ਨੇ ਜਾਂ ਭੈਣ ਨੇ, ਮਾਂ ਨੇ ਪੁੱਛ ਲਿਆ ਜਾਂ ਧੀ ਨੇ ਪੁੱਛ ਲਿਆ, ਬਾਪੂ ਇਹ ਦੱਸ ਇਸ ਸਿੰਗਰ ਨੇ ਕਿਹਨੂੰ ਕਿਹਾ, ਇਹਦਾ ਮਤਲਬ ਕੀ ਆ, ਦੱਸੋਗੇ ਫਿਰ? ਸਮਝਾਓਗੇ ਆਪਣੀ ਧੀ ਨੂੰ? ਕਿਹੜੇ ਮੂੰਹ ਦੇ ਨਾਲ, ਕਿਹੜੀ ਜ਼ਹਿਨੀਅਤ ਦੇ ਨਾਲ ਸਮਝਾਓਗੇ? ਬੇਸ਼ਰਮੋ ਸ਼ਰਮ ਕਰੋ, ਸ਼ਰਮ ਕਰੋ। ਜਿਹੜੇ ਇਹਨੂੰ ਅੱਜ ਨਾ ਬੜਾ ਉਹਦੇ ਜਵਾਕਾਂ ਦੀਆਂ ਵੀ ਇੰਟਰਵਿਊਆਂ ਜਿਹੜੀਆਂ ਹੁਣ ਲੈ ਰਹੇ ਆ ਜੀ, ਬੜਾ ਇਹਨੂੰ ਆਹ ਥੋੜੇ ਦਿਨਾਂ ਤੋਂ ਨਾ ਸੋਸ਼ਲ ਮੀਡੀਆ ਤੇ ਜੋ ਵੀ ਆ, ਜਿਵੇਂ ਵੀ ਜਿਹੜਾ ਵਾ ਸਾਰੇ ਲੋਕ ਉੱਤੇ ਰੀਲਾਂ ਬਣਾ ਰਹੇ ਆ ਤੇ ਉਹਨੂੰ ਬੜਾ ਹੀਰੋ ਬਣਾਇਆ ਹੋਇਆ ਵਾ। ਇਸ ਚਵਲ ਨੂੰ, ਚਮਕੀਲੇ ਨੂੰ ਸਿੰਘਾਂ ਨੇ ਪਹਿਲਾਂ ਦੋ ਵਾਰੀ ਸੁਨੇਹਾ ਲਾਇਆ ਵੀ ਮਿੱਤਰਾ ਸਮਝ ਜਾ, ਨਹੀਂ ਤੇ ਤੈਨੂੰ ਪਛਤਾਉਣ ਦਾ ਮੌਕਾ ਵੀ ਨਹੀਂ ਮਿਲਣਾ। ਦੂਜੀ ਵਾਰੀ ਫਿਰ ਉਹਨਾਂ ਵਾਰਨਿੰਗ ਦਿੱਤੀ ਖਾੜਕੂ ਸਿੰਘਾਂ ਨੇ ਵੀ ਸਮਝ ਜਾ, ਅਜੇ ਵੀ ਤੇਰੇ ਕੋਲ ਮੌਕਾ ਵਾ। ਪਰ ਇਸ ਗੰਦ ਨੇ ਗੰਦ ਗਾਉਣਾ ਬੰਦ ਨਹੀਂ ਕੀਤਾ। ਤਾਂ ਫਿਰ ਸਾਡੇ ਮਹਾਨ ਸ਼ਹੀਦ ਭਾਈ ਗੁਰਦੀਪ ਸਿੰਘ ਦੀਪਾ ਹੇਰਾਂ ਵਾਲੇ, ਉਸ ਸਿੰਘ ਨੇ ਫਿਰ ਬੁਲਾਤਾ ਪਾਰ ਇਹਨੂੰ, ਚਾੜ੍ਹਤਾ ਗੱਡੀ, ਤੇ ਬਣਦਾ ਵੀ ਸੀ ਇਹ, ਕਿਉਂਕਿ ਇਹ ਉਹ ਯੋਧੇ ਆ, ਇਹ ਉਹ ਸਿੱਖ ਕੌਮ ਆ, ਐਦਾਂ ਦਾ ਜਿਹੜਾ ਗੰਦ ਕਦੀ ਚੱਲਣ ਨਹੀਂ ਦਊਗੀ।
ਤੁਸੀਂ ਦੱਸ ਦਿਓ, ਹੁਣ ਕਈ ਕਹਿਣਗੇ ਜੀ ਉਹਨੇ ਧਾਰਮਿਕ ਵੀ ਗਾਇਆ ਸੀ ਐ ਤੇ ਜਾਓ। 90% ਗੰਦ ਗਾ ਕੇ 10% ਕੋਈ ਧਾਰਮਿਕ ਗੀਤ ਗਾ ਗਿਆ, ਉਹ ਵੀ ਆਪਣੀ ਇੱਜ਼ਤ ਰੱਖਣ ਦੀ ਖਾਤਰ ਇਹੋ ਜਿਹੇ ਜਿਹੜੇ ਆ ਇਹ ਕਾਰਡ ਖੇਡਦੇ ਆ। ਸਾਨੂੰ ਕੋਈ ਮਨਜ਼ੂਰੀ ਨਹੀਂ ਇਸ ਚੀਜ਼ ਦੇ ਵਿੱਚ, ਨਾ ਅਸੀਂ ਮਨਜ਼ੂਰ ਕਰਦੇ। 90% ਤੂੰ ਗੰਦ ਗਾ ਕੇ ਤੇ ਜਿਹੜਾ 10% ਆ ਤੂੰ, ਉਹ 10% ਵੀ ਨਹੀਂ ਹੈਗਾ ਕਿ ਧਾਰਮਿਕ ਗੀਤ ਗਾ ਲਵੇਂ। ਸਾਨੂੰ ਨਹੀਂ ਚਾਹੀਦੇ ਤੇਰੇ ਵਰਗਿਆਂ ਤੋਂ ਧਾਰਮਿਕ ਗੀਤ, ਠੀਕ ਆ? ਸ਼ਰਮ ਕਰੋ, ਮੈਂ ਆਪਣੇ ਲੋਕਾਂ ਨੂੰ ਕਹਿ ਰਿਹਾ ਜਿਹੜੇ ਅੱਜ ਇਹਦੀਆਂ ਰੀਲਾਂ ਬਣਾ ਰਹੇ। ਤੇ ਸਭ ਤੋਂ ਵੱਡਾ ਦੱਲਾ, ਦੱਲਾ ਦਿਲਜੀਤ। ਸਾਡੇ ਲੋਕਾਂ ਨੇ ਨਾ ਗੱਲਾਂ ਕਰਨੀਆਂ ਆ ਕੇ, ਦੇਖੋ ਜੀ ਯਾਰ ਉਹਨੂੰ ਨਾ ਕਹੋ ਜੀ, ਦਿਲਜੀਤ ਨੇ ਪੱਗ ਬਹੁਤ ਫੇਮਸ ਕੀਤੀ ਆ ਸਾਰੇ ਵਰਲਡ ਦੇ ਵਿੱਚ। ਅੱਛਾ, ਸ਼ਹੀਦਾਂ ਸਿੰਘਾਂ ਨੇ ਆਪਣੇ ਸਿਰ ਦੇ ਦਿੱਤੇ ਕੌਮ ਦੀ ਖਾਤਰ, ਗੁਰੂ ਪਾਤਸ਼ਾਹ ਨੇ ਆਪਣਾ ਸਾਰਾ ਕੁਝ ਵਾਰ ਦਿੱਤਾ। ਉਹਨਾਂ ਤੋਂ ਦਸਤਾਰਾਂ ਦਾ ਤੇ ਉਹਨਾਂ ਤੋਂ ਪੱਗਾਂ ਦਾ ਨਹੀਂ ਕਿਸੇ ਨੂੰ ਪਤਾ ਲੱਗਾ, ਇਸ ਨਚਾਰ ਦਾ ਕਰਕੇ ਪੱਗਾਂ ਦਾ ਪਤਾ ਲੱਗ ਰਿਹਾ। ਪਹਿਲਾਂ ਤਾਂ ਕਿੱਡੀ ਗੰਦੀ ਤੁਹਾਡੀ ਸੋਚਣੀ ਆ ਜਿਹੜੇ ਇਹਨੂੰ ਡਿਫੈਂਡ ਕਰਦੇ ਆ ਵੀ ਉਹਨੇ ਪੱਗ ਫੇਮਸ ਕੀਤੀ ਆ। ਤੇ ਜਿਹੜੇ ਕਹਿੰਦੇ ਨਾ ਪੱਗ ਬੰਨ੍ਹਦਾ ਪੱਗ ਫੇਮਸ ਹੋ ਗਈ, ਅੱਜ ਪੱਗ ਕਿੱਥੇ ਆ ਜੀ? ਕਿੱਥੇ ਆ ਪੱਗ? ਦਿਸੀ ਨਹੀਂ ਪੱਗ ਸਾਨੂੰ ਜਦੋਂ ਇਸ ਗੰਦ ਤੇ ਮੂਵੀ ਬਣਾਉਣੀ ਸੀ। ਮਤਲਬ ਆ ਪੈਸੇ ਦੇ ਲਈ ਇਹ ਪੱਗ ਨੂੰ ਵੀ ਯੂਜ਼ ਕਰ ਲੈਂਦੇ ਆ, ਸਭ ਕੁਝ ਕਰ ਲੈਂਦੇ ਆ। ਜਿੱਥੇ ਪੱਗ ਬੰਨ੍ਹ ਕੇ ਇਹਨਾਂ ਦੀ ਸਿਫਤ ਹੋਣੀ ਆ, ਉੱਥੇ ਇਹਨਾਂ ਪੱਗ ਬੰਨ੍ਹ ਲੈਣੀ, ਤੇ ਜਿੱਦਣ ਪੈਸਾ ਕਮਾਉਣ ਦੇ ਲਈ ਇਹਨਾਂ ਨੂੰ ਪੱਗ ਲਾਹੁਣੀ ਪਈ, ਇਹਨਾਂ ਨੇ ਲਾਹ ਦੇਣੀ ਆ। ਸਾਨੂੰ ਇਹੋ ਜਿਹੇ ਫੇਮਸ ਕਰਨ ਵਾਲੇ ਨਹੀਂ ਚਾਹੀਦੇ ਤੇ ਨਾ ਹੀ ਇਹੋ ਜਿਹੇ ਚਵਲਾਂ ਦਾ ਕਰਕੇ ਫੇਮਸ ਹੋਏ ਆ। ਸਾਡੀ ਸਿੱਖੀ ਨੂੰ ਦੁਨੀਆ ਜਾਣਦੀ ਆ, ਸਾਡੇ ਸਿੰਘ ਯੋਧੇ ਸ਼ਹੀਦਾਂ ਨੂੰ ਦੁਨੀਆ ਜਾਣਦੀ ਆ, ਹਰੀ ਸਿੰਘ ਨਲਵੇ ਨੂੰ ਦੁਨੀਆ ਜਾਣਦੀ ਆ। ਇਹਨਾਂ ਕੁੱਤਿਆਂ ਬਿੱਲਿਆਂ ਕਰਕੇ ਨਹੀਂ। ਤੇ ਬਿਲਕੁਲ ਇਹ ਚੀਜ਼ ਨਹੀਂ ਹੋਣ ਦਿੱਤੀ ਜਾਊਗੀ। ਜਿਹੜੇ ਆ ਰੀਲਾਂ ਜੇ ਬਣਾ ਰਹੇ ਆ, ਫਿਰ ਨਾ ਕਿਹੋ, ਇਹ ਵੀ ਵਾਰਨਿੰਗ ਆ ਤੁਹਾਨੂੰ, ਫਿਰ ਨਾ ਕਿਹੋ ਤੁਹਾਡਾ ਵੀ ਇੱਕ ਅੱਧੇ ਦੀ ਛਿੱਤਰ ਪਰੇਡ ਹੋ ਗਈ ਜੇ ਕੋਈ ਸਾਹਮਣੇ ਆ ਗਿਆ। ਇੱਕ ਸਾਡਾ ਯੋਧਾ ਮਹਾਨ ਸ਼ਹੀਦ ਭਾਈ ਗੁਰਦੀਪ ਸਿੰਘ ਦੀਪਾ, ਜਿਹਨੇ ਇਸ ਪਾਪੀ ਨੂੰ, ਇਸ ਗੰਦ ਨੂੰ ਗੱਡੀ ਚਾੜ੍ਹਿਆ, ਤੇ ਅੱਜ ਤੁਸੀਂ ਉਹਨੂੰ, ਉਸ ਯੋਧੇ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਤੇ ਇਹ ਚਮਕੀਲਾ ਤੁਹਾਡਾ ਯੋਧਾ ਹੋ ਗਿਆ। ਇੱਥੋਂ ਤੱਕ ਦਿਮਾਗ ਖਰਾਬ ਕਈ ਲੋਕਾਂ ਦੇ, ਸ਼ਹੀਦ ਤੱਕ ਕਹਿਣ ਲੱਗ ਪਏ। ਉਹ ਲੱਖ ਦੀ ਲਾਹਨਤ ਤੁਹਾਡੇ ਯਾਰ, ਤੁਸੀਂ ਸਿੱਖ ਆ? ਕਿਹੜੇ ਪਾਸੋਂ ਸਿੱਖ ਆ ਤੁਸੀਂ ਜਿਹੜੀ ਬਕਵਾਸ ਕਰਦੇ ਫਿਰਦੇ ਆ? ਇਹ ਸ਼ੁਰੂ ਤੋਂ ਪ੍ਰੋਪਗੈਂਡਾ ਰਿਹਾ ਇਸ ਹਿੰਦੁਸਤਾਨ ਗਵਰਨਮੈਂਟ ਦਾ ਤੇ ਹਿੰਦੁਸਤਾਨੀਆਂ ਦਾ ਕਿ ਜਿਹੜਾ ਗੰਦ ਪਾਉਂਦਾ ਪੰਜਾਬ ਦੇ ਵਿੱਚ, ਸਿੱਖਾਂ ਦੇ ਵਿੱਚ, ਉਹਨੂੰ ਵੱਧ ਤੋਂ ਵੱਧ ਫੇਮਸ ਕਰੋ। ਉਸ ਟਾਈਮ ਵੀ ਇਹਨਾਂ ਨੇ ਇਦਾਂ ਹੀ ਕੀਤਾ, ਠੀਕ ਹੈ, ਤੇ ਹੁਣ ਵੀ ਆਹ ਮੂਵੀ ਬਣਾ ਕੇ ਉਹੀ ਚੀਜ਼ ਇਹਨਾਂ ਕੀਤੀ ਕਿ ਜਿਹੜਾ ਚਮਕੀਲਾ ਵਾ ਉਹਨੂੰ ਇਹਨਾਂ ਦੇ ਵਿੱਚ ਫੇਮਸ ਕਰੋ, ਕਿਉਂਕਿ ਉਹਨਾਂ ਦੀ ਤਾਂ, ਹਿੰਦੁਸਤਾਨ ਦੀ ਤਾਂ ਲੱਗਦੀ ਹੈ ਸਿੱਖੀ ਦੇ ਨਾਲ।
ਤੁਸੀਂ ਕੀ ਸੋਚਦੇ ਆ, ਇਹ ਕੱਲੀ ਮੂਵੀ ਜਿਹੜੀ ਆ ਕਿਤੇ ਉਦਾਂ ਹੀ ਬਣ ਗਈ ਆ? ਕਿਹਦੇ ਵੱਲੋਂ ਪ੍ਰਮੋਟ ਹੋਈ ਆ ਮੂਵੀ? ਕਿਹਦਾ ਪੈਸਾ ਲੱਗਾ ਵਾ? ਇਹ ਸਭ ਹਿੰਦੁਸਤਾਨ ਦਾ ਕਰਕੇ ਜਿਹੜੀ ਇਹ ਬਣਾਈ ਗਈ ਆ ਮੂਵੀ। ਤੇ ਤੁਸੀਂ ਇਹੋ ਜਿਹੇ ਚਵਲਾਂ ਨੂੰ ਡਿਫੈਂਡ ਕਰਦੇ ਪਏ ਆ। ਤੇ ਆਹ ਦਿਲਜੀਤ ਜਿਹਾ ਜਿਹੜਾ ਅੱਜ ਤੂੰ ਉਸੇ ਗੌਰਮੈਂਟ ਦੇ ਅੱਗੇ ਕੋਡਾ ਹੋ ਕੇ ਨਾ, ਕੋਡਾ ਹੋ ਕੇ ਤੇ ਆਹ ਮੂਵੀਆਂ ਬਣਾ ਰਿਹਾ ਤੂੰ, ਤਾਂ ਤੈਨੂੰ ਵੀ ਇਹ ਜਵਾਬ ਦੇਣੇ ਪੈਣੇ ਆ ਤੇ ਛਿੱਤਰ ਵੀ ਫਿਰ ਸਕਦਾ ਤੈਨੂੰ। ਵੱਡਾ ਤੂੰ ਜਿਹੜਾ ਫੇਮਸ ਬਣਿਆ ਫਿਰਦਾ, ਤੂੰ ਉਹਨਾਂ ਦੇ ਲੋਕਾਂ ਦੇ ਸਾਹਮਣੇ ਜਾ ਕੇ ਕੋਡਾ ਹੋਇਆ ਜਦੋਂ ਧਰਨਾ ਲੱਗਾ ਹੋਇਆ ਕਿਸਾਨੀ ਦਾ, ਉਦੋਂ ਤਾਂ ਬੜਾ ਕਰਦਾ ਹੁੰਦਾ ਸੀਗਾ, ਸਪੋਰਟ ਕਰਦਾ ਹੁੰਦਾ ਸੀ। ਤੇ ਉਹਨਾਂ ਦੇ ਸਾਹਮਣੇ ਜਾ ਕੇ ਤੂੰ ਕੋਡਾ ਹੋਇਆ ਜਿਨ੍ਹਾਂ ਨੇ ਉਸ ਟਾਈਮ ਦੇ ਉੱਪਰ ਜਿਹੜੇ ਬਿੱਲ ਬਣਾ ਕੇ ਤੇ ਕਿਸਾਨਾਂ ਦੇ ਉੱਪਰ ਆਹ ਸਾਰਾ ਕੁਝ ਕੀਤਾ ਸੀ। ਪੈਸੇ ਦੇ ਖਾਤਰ ਵਿਕਦੇ ਆ ਤੁਸੀਂ ਲੋਕ। ਤੇ ਨਾ ਅਸੀਂ ਇਹ ਫੇਮਸ ਹੋਣ ਦੇਣਾ ਚਮਕੀਲੇ ਵਰਗਾ ਗੰਦ। ਸਾਨੂੰ ਮਾਣ, ਸਾਨੂੰ ਪ੍ਰਾਊਡ ਆ ਸਾਡੇ ਵੀਰ ਦੀਪਾ ਹੇਰਾਂ ਵਾਲੇ ਦੇ ਉੱਪਰ। ਅੱਗੇ ਵੀ ਇਦਾਂ ਦਾ ਕੋਈ ਆਊਗਾ ਤਾਂ ਉਹਦੇ ਨਾਲ ਇਹੀ ਕੁਝ ਹੋਣਾ।